ਤੁਸੀਂ ਦੇਖ ਰਹੇ ਹੋ AP24 channel ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਬਸੀ ਪਠਾਣਾ ਵਾਰਡ ਨੰਬਰ 6 ਦੇ ਕੌਂਸਲਰ ਦੀ ਉਪ ਚੋਣ ਲਈ ਆਜ਼ਾਦ ਉਮੀਦਵਾਰ ਵਜੋਂ ਕਰਮਜੀਤ ਸਿੰਘ ਢੀਂਡਸਾ ਨੇ ਕੀਤੇ ਨਾਮਜ਼ਦਗੀ ਪੱਤਰ ਦਾਖਲ। ਪੇਸ਼ ਹੈ AP24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਵਾਰਡ ਨੰਬਰ 6 ਤੋਂ ਕਰਮਜੀਤ ਸਿੰਘ ਢੀਂਡਸਾ ਵੱਲੋਂ ਆਜ਼ਾਦ ਉਮੀਦਵਾਰ ਵਜੋਂ ਭਰੇ ਗਏ ਨਾਮਜ਼ਦਗੀ ਪੱਤਰ। ਵਾਰਡ ਨੰਬਰ 6 ਦੀ ਉਪ ਚੋਣ ਲਈ ਕਰਮਜੀਤ ਸਿੰਘ ਢੀਂਡਸਾ, ਉਹਨਾਂ ਵੱਲੋਂ ਅੱਜ ਐਸਡੀਐਮ ਦਫ਼ਤਰ ਵਿਖੇ ਨਾਮਜ਼ਦਗੀ ਪੱਤਰ ਭਰੇ ਗਏ ਨੇ, ਜੋ ਕਿ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ। ਗੱਲ ਕਰਾਂਗੇ ਕਰਮਜੀਤ ਸਿੰਘ ਢੀਂਡਸਾ ਨਾਲ। ਵਾਰਡ ਨੰਬਰ 6 ਤੋਂ ਚੋਣ ਲੜ ਰਹੇ ਹੋ, ਕਿਸ ਤਰ੍ਹਾਂ ਦੀਆਂ ਚੁਣੌਤੀਆਂ ਨੇ, ਕੀ ਉੱਥੇ ਦੇ ਵਿਕਾਸ ਦੇ ਕੰਮ ਨੇ?
ਵਿਕਾਸ ਤਾਂ ਸਾਰੇ ਬਸੀ 'ਚ ਪਤਾ ਹੀ ਆ, ਬਹੁਤ ਕੰਮ ਕਰਨ ਵਾਲੇ ਨੇ ਤੇ ਬਾਕੀ ਇਲੈਕਸ਼ਨ ਆ, ਜਿੱਤਦੇ ਆ ਫਿਰ ਦੇਖਦੇ ਹਾਂ।
ਕਿਹਦੇ ਨਾਲ ਮੁਕਾਬਲਾ ਗਿਣਦੇ ਹੋ, ਕੀ ਕੀ ਲੱਗਦਾ ਹੈਗਾ?
ਮੁਕਾਬਲਾ ਤਾਂ ਆਪ ਵਾਲਿਆਂ ਨਾਲ ਹੀ ਹੋਣਾ ਸਰ, ਆਪ ਦੇ ਕੈਂਡੀਡੇਟ ਨਾਲ।
ਕੋਈ ਪ੍ਰੈਸ਼ਰ ਤਾਂ ਨਹੀਂ ਹੈ ਜੀ ਕਿਸੇ ਕਿਸਮ ਦਾ?
ਪ੍ਰੈਸ਼ਰ।
ਸੋ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ ਕਰਮਜੀਤ ਸਿੰਘ ਢੀਂਡਸਾ। ਦੱਸ ਰਹੇ ਨੇ ਕਿ ਉਹਨਾਂ ਦਾ ਜੇਕਰ ਮੁਕਾਬਲਾ ਗਿਣਿਆ ਜਾਵੇ, ਆਮ ਆਦਮੀ ਪਾਰਟੀ ਨਾਲ ਹੈ। ਸੋ 21 ਤਰੀਕ ਨੂੰ ਕੌਣ ਨਿੱਤਰੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਆਜ਼ਾਦ ਉਮੀਦਵਾਰ ਵਜੋਂ ਕਰਮਜੀਤ ਸਿੰਘ ਢੀਂਡਸਾ ਵੱਲੋਂ ਨਾਮਜ਼ਦਗੀ ਪੱਤਰ ਭਰਿਆ ਗਿਆ।